ਖੇਡਾਂ ਜਿਹੜੀਆਂ ਕਿਲ੍ਹਾ ਰਾਏਪੁਰ ਦੀਆਂ ਨਾਮ ਆ ਇੱਕ। ਤੁਸੀਂ ਇੱਥੇ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ? ਕਿੰਨੇ ਸਾਲ?
ਮੈਂ ਭਰਾ ਇੱਥੇ ਘੱਟੋ 2016 ਦਾ ਆ ਰਿਹਾ ਉਰੇ ਮੈਂ। 16 ਤੋਂ ਮੈਂ ਉਰੇ ਲਗਾਤਾਰ ਆ ਰਿਹਾ।
ਬਾਜ਼ੀਗਰ ਹੋਣ, ਉਹ ਤੁਸੀਂ ਕਰਤੱਬ ਦਿਖਾਉਂਦੇ ਹੋ, ਉਹ ਕੋਈ ਲੌਂਗ ਜੰਪ ਵਾਲੇ ਹੋਣ, ਇਹਦੇ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਸਾਡਾ ਜੇ 3 ਦਿਨ ਲਈ ਅਸੀਂ ਆ ਰਹੇ ਹਾਂ, ਕੁਝ ਪੈਸੇ ਮਿਲ ਜਾਣਗੇ। ਅਸਲ ਹਕੀਕਤ ਕੀ ਹੈ ਇਹਦੀ?
ਜੋ ਚਲੋ ਆਉਂਦੇ ਨੇ ਬੱਚੇ ਕਰਾਊਡ 'ਚ ਜਿਵੇਂ ਵੀ ਹੈਗੇ, ਜਿੰਨਾ ਵੀ ਵੱਧਦਾ, ਜਿੰਨਾ ਵਧ ਜਾਵੇ ਕਰਾਊਡ ਓਨਾ ਵਧੀਆ। ਤੇ ਪਰ ਇਸ ਤਾਂ ਪਿਛਲੇ ਸਾਲ ਨਾਲੋਂ ਵੀ ਹਲੇ ਪਿਛਲੇ ਸਾਲ ਇਹਦੇ ਨਾਲੋਂ ਥੋੜ੍ਹਾ ਡਬਲ ਤੀ।
ਬਈ ਬੈਲੈਂਸ ਸਿੱਖਣਾ ਠੀਕ ਕਰਦੇ ਰਹੇ, ਜਦੋਂ ਸਿੱਖਦੇ ਹੁੰਦੇ ਸੀ, ਕਦੇ ਸੱਟ ਫੇਟ ਤਾਂ ਨਹੀਂ ਵੱਜੀ?
ਨਹੀਂ, ਮਹਾਰਾਜ ਦੀ ਅੱਜ ਤੱਕ ਕਿਰਪਾ, ਕੋਈ ਸੱਟ ਫੇਟ ਨਹੀਂ ਲੱਗੀ। ਤੇ ਜਿੱਥੇ ਵੀ ਹੈਗੇ ਅਸੀਂ ਤਾਂ ਕੋਈ ਗਰਾਊਂਡ 'ਤੇ ਉਤਰ ਕੇ ਹੀ ਗੇਮ ਪੇਸ਼ ਕਰਦੇ ਹਾਂ।
ਗਣਤੰਤਰ ਦਿਵਸ ਤੇ ਜਾਂ ਫਿਰ ਆਖ ਲਈਏ ਕਿ ਜਦੋਂ ਬੁਲਟ ਦੀ ਕਿੱਕ ਵੱਜਦੀ ਹੈ ਤੇ ਨਾਲ ਕਰਤੱਬ ਦੀਂਹਦੇ ਆ, ਤਾਂ ਹਰ ਕੋਈ ਇਹ ਕਹਿੰਦਾ ਏ ਕਿ ਇਹ ਮਾਹੌਲ ਕਿੱਥੋਂ ਦਾ ਬਣਿਆ ਹੋਇਆ ਏ। ਇਹ ਮਾਹੌਲ ਜਨਾਬ ਬਣਿਆ ਹੋਇਆ ਏ ਮਿਨੀ ਓਲੰਪਿਕ ਖੇਡਾਂ ਕਿਲ੍ਹਾ ਰਾਏਪੁਰ ਦੀਆਂ। ਮੇਰੇ ਪਿੱਛੇ ਬੁਲਟ ਦੇਖਦੇ ਪਏ ਹੋ, ਤਿਰੰਗਾ ਝੰਡਾ ਲੱਗਿਆ ਹੋਇਆ ਤੇ ਨਾਲ ਬਾਈ ਹੋਣੀ ਖੜ੍ਹੇ ਆ, ਜਿਹੜੇ ਕਿ ਬੁਲਟ ਤੇ ਅਜਿਹੇ ਕਰਤੱਬ ਦਿਖਾਉਂਦੇ ਆ ਕਿ ਜਦੋਂ ਕਈ ਵਾਰ ਤਾਂ ਜਿਹੜੇ ਸੀਐਮ ਸਾਹਿਬ ਹੁੰਦੇ ਆ, ਉਹ ਵੀ ਦੇਖਣ ਨੂੰ ਬੜੇ ਉਤਸ਼ਾਹਿਤ ਹੋ ਜਾਂਦੇ ਆ। ਕੀ ਨਾਮ ਆ, ਕਿੱਥੋਂ ਰਹਿਣ ਵਾਲੇ ਆ ਤੇ ਸਭ ਤੋਂ ਖਾਸ ਗੱਲ ਕੀ ਆ ਕਿ ਅਸਲ ਗਰਾਊਂਡ ਹਕੀਕਤ ਕੀ ਹੋਈ ਪਈ ਹੈ ਖੇਡ ਮੈਦਾਨਾਂ ਦੀ, ਖਾਸ ਉਸ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ ਦਾ ਨਾਮ ਅਮਨਿੰਦਰ ਸਿੰਘ ਆ, ਪਟਿਆਲੇ ਤੋਂ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਹਾਂਜੀ, ਪਟਿਆਲੇ ਤੋਂ ਅਮਨਿੰਦਰ ਸਿੰਘ ਨਾਮ ਆ ਵੀਰ ਜੀ। ਪਿੰਡ ਬਖਸ਼ੇ ਵਾਲਾ, ਜ਼ਿਲ੍ਹਾ ਪਟਿਆਲੇ ਦਾ ਰਹਿਣ ਵਾਲਾ ਜੀ। ਤੇ ਇਸ ਵਾਰੀ ਖੇਡਾਂ ਅਸੀਂ ਆਪਣੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੇ ਅਸੀਂ ਆਪਣੀ ਗੇਮ ਪੇਸ਼ ਕਰਨ ਆਏ ਹਾਂ। ਤੇ ਜਿਉਂ ਜਿਉਂ ਪਤਾ ਲੱਗਦਾ ਆ ਰਿਹਾ ਕਿ ਦੇਖਦੇ ਆ ਰਹੇ ਹਾਂ ਕਿ ਪਿਛਲੇ ਸਾਲ ਨਾਲੋਂ ਵੀ ਕਿ ਗੇਮਾਂ 'ਚ ਥੋੜ੍ਹੀ ਜਿਹੀ ਰੁਕਾਵਟ ਆ ਰਹੀ ਹੈ।
ਬਾਈ, ਤੁਸੀਂ ਬਹੁਤ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋ। ਹਰੇਕ ਵਾਰ ਜਦੋਂ ਕੋਈ ਪੱਤਰਕਾਰ ਵੀਰ ਭੈਣ ਆਉਂਦਾ ਆ, ਤੁਸੀਂ ਕਦੇ ਪਟਿਆਲੇ ਹੁੰਦੇ ਹੋ, ਕਦੇ ਚੰਡੀਗੜ੍ਹ ਹੁੰਦੇ ਹੋ, ਹਨਾ? ਹਰੇਕ ਥਾਂ ਦਾ ਮਾਹੌਲ ਹੁੰਦਾ, ਪਰ ਇੱਕ ਖੇਡਾਂ ਜਿਹੜੀਆਂ ਕਿਲ੍ਹਾ ਰਾਏਪੁਰ ਦੀਆਂ ਨਾਮ ਆ ਇੱਕ। ਤੁਸੀਂ ਇੱਥੇ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ? ਕਿੰਨੇ ਸਾਲ?
ਮੈਂ ਭਰਾ ਇੱਥੇ ਘੱਟੋ 2016 ਦਾ ਆ ਰਿਹਾ ਉਰੇ ਮੈਂ। 16 ਤੋਂ ਮੈਂ ਉਰੇ ਲਗਾਤਾਰ ਆ ਰਿਹਾ ਕਿ ਇਹ ਖੇਡਾਂ ਉਦੋਂ ਦਾ ਬਹੁਤ ਇਕੱਠ, ਇੱਕ ਟਾਈਮ ਦੇ ਵਿੱਚ ਤਿੰਨ ਤੋਂ ਚਾਰ ਖੇਡਾਂ ਗੇਮ ਚੱਲਦੀ ਹੁੰਦੀ ਸੀ, ਕਬੱਡੀ ਅਲੱਗ, ਖੋ ਖੋ ਅਲੱਗ, ਬੈਲ ਦੌੜਾਂ ਦੀਆਂ ਦੌੜਾਂ। ਤੇ ਇਸ ਤੋਂ ਇਲਾਵਾ ਹੁਣ ਤਾਂ ਜਿਉਂ ਜਿਉਂ ਦੇਖਦੇ ਆ ਰਹੇ ਹਾਂ, ਮੈਂ ਕੱਲ੍ਹ ਵੀ ਆਇਆ ਸੀ, ਮਾਹੌਲ ਇਤਨਾ ਨਹੀਂ ਵਧੀਆ ਕਿ ਗੇਮਾਂ ਘਟਦੀਆਂ ਜਾ ਰਹੀਆਂ ਨੇ, ਕਿ ਗੇਮ ਵਾਲੇ ਬੱਚੇ ਨਹੀਂ ਆ ਰਹੇ ਗਰਾਊਂਡ ਦੇ ਵਿੱਚ।
ਬਾਈ, ਅਸੀਂ ਇਸ ਮਾਹੌਲ ਦੇ ਵਿੱਚ ਦੇਖ ਰਹੇ ਹਾਂ ਕਿ ਜਿਵੇਂ ਮੁੱਖ ਮੰਤਰੀ ਮਾਨ ਹੋਰਾਂ ਦੇ ਵੱਲੋਂ ਖੇਡਾਂ ਨੂੰ ਲੈ ਕੇ ਕਈ ਵੱਡੇ ਦਾਅਵੇ ਕੀਤੇ ਗਏ ਆ। 3 ਸਾਲ ਤਾਂ ਸਮਾਂ ਹੋ ਗਿਆ ਸਰਕਾਰ ਬਣੀ ਨੂੰ। ਪੰਜਾਬ ਦਾ ਤੁਸੀਂ ਬਾਕੀ ਥਾਵਾਂ ਤੇ ਵੀ ਜਾਂਦੇ ਰਹਿੰਦੇ ਹੋ, ਕੀ ਕਿਸੇ ਪਾਸੇ ਹਾਲਾਤ ਵਧੀਆ ਨਹੀਂ ਲੱਗਦੇ ਪਏ?
ਦੇਖੋ ਜੀ, ਹਾਲਾਤ ਸਾਨੂੰ ਮੇਨ ਖੇਡਾਂ ਤਾਂ ਦੇਖੋ ਕਿਲ੍ਹਾ ਰਾਏਪੁਰ ਦੀਆਂ ਤੀ ਵੀਰ ਭਰਾ, ਤੇ ਬਾਕੀ ਤਾਂ ਸਾਡੀ ਤਾਂ 26 ਜਨਵਰੀ, 15 ਅਗਸਤ ਹੁੰਦੀ ਹੁੰਦੀ ਆ। ਚਲੋ ਤੁਹਾਨੂੰ ਪਤਾ ਉਹਦਾ ਹੁਣ ਹਰ ਵਾਰ, ਹਰ ਸਾਲ, ਸਾਲ 'ਚ ਦੋ ਵਾਰੀ ਹੁੰਦਾ। ਜਿਹੜੀਆਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੇ ਬੜੀਆਂ ਮਸ਼ਹੂਰ ਤੀਆਂ, ਮਸ਼ਹੂਰ ਹੋਣ ਕਰਕੇ ਅਸੀਂ 2016 ਤੋਂ ਆ ਰਹੇ ਹਾਂ। ਤੇ ਆਉਂਦੇ ਆਉਂਦੇ ਕਿ ਹੁਣ ਜਦੋਂ ਜਿਵੇਂ ਕੱਲ੍ਹ ਤੇ ਅਸੀਂ ਆਏ ਭਰਾਵਾ, ਕੀ ਪਬਲਿਕ ਦਾ ਨਹੀਂ, ਪਬਲਿਕ ਬੜੀ ਘੱਟ ਆ ਰਹੀ ਹੈ, ਕਰਾਊਡ ਨਹੀਂ, ਬੱਚੇ ਗੇਮ ਵਾਲੇ ਨਹੀਂ ਆ ਰਹੇ, ਤੇ ਜਿਹੜੀਆਂ ਹੈਗੀਆਂ ਉਹ ਇਹਦੇ ਹਿਸਾਬ ਨਾਲ ਟਾਈਮ ਦਿੰਦੇ ਨੇ। ਤੇ ਤੁਹਾਡੇ ਸਾਹਮਣੇ ਹੀ ਆ, ਆਲੇ ਦੁਆਲੇ ਕੈਮਰਾ ਘੁਮਾ ਲਓ, ਕਿੰਨਾ ਕੁ ਸਮਾਰਤ ਨਹੀਂ, ਸੱਭਿਆਚਾਰਕ ਵਾਲਾ ਕੋਈ ਬੈਲ ਗੱਡੀ ਨਹੀਂ, ਕੋਈ ਇਸ ਵਾਰੀ ਕੋਈ ਐਡਾ ਖਾਸ ਮਾਹੌਲ ਨਹੀਂ।
ਬਈ ਜਿਹੜੇ ਖੇਡਾਂ ਦਾ ਕਰਤੱਬ ਦਿਖਾਉਣ ਆਉਂਦੇ ਆ, ਉਹ ਬਾਜ਼ੀਗਰ ਹੋਣ, ਉਹ ਤੁਸੀਂ ਕਰਤੱਬ ਦਿਖਾਉਂਦੇ ਹੋ, ਉਹ ਕੋਈ ਲੌਂਗ ਜੰਪ ਵਾਲੇ ਹੋਣ, ਇਹਦੇ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਸਾਡਾ ਜੇ 3 ਦਿਨ ਲਈ ਅਸੀਂ ਆ ਰਹੇ ਹਾਂ, ਕੁਝ ਪੈਸੇ ਮਿਲ ਜਾਣਗੇ। ਅਸਲ ਹਕੀਕਤ ਕੀ ਹੈ ਇਹਦੀ?
ਅਸਲ ਹਕੀਕਤ ਆ ਵੀਰ ਜੀ, ਚਲੋ ਜੋ ਉਹਨਾਂ ਦਾ ਪ੍ਰਾਈਜ਼ ਬਣਦਾ ਉਹ ਤਾਂ ਮਿਲਦਾ ਹੀ ਆਉਂਦਾ, ਪਰ ਪਤਾ ਨਹੀਂ ਬੱਚਿਆਂ ਦਾ ਕੀ ਜਾਂ ਕੋਈ ਪ੍ਰਸ਼ਾਸਨ ਵੱਲੋਂ ਕਮੀ ਆ ਕੀ, ਇਸ ਵਾਰੀ ਤਾਂ ਪਿਛਲੇ ਸਾਲ ਨਾਲੋਂ ਵੀ ਕਮਜ਼ੋਰ ਹੋਇਆ ਪਿਆ ਸਿਸਟਮ।
ਅੱਛਾ।
ਹਾਂ, ਨਹੀਂ ਤਾਂ ਜੋ ਚਲੋ ਆਉਂਦੇ ਨੇ ਬੱਚੇ ਕਰਾਊਡ 'ਚ ਜਿਵੇਂ ਵੀ ਹੈਗੇ, ਜਿੰਨਾ ਵੀ ਵੱਧਦਾ, ਜਿੰਨਾ ਵੱਧ ਜੇ ਕਰਾਊਡ ਓਨਾ ਵਧੀਆ। ਤੇ ਪਰ ਇਸ ਤਾਂ ਪਿਛਲੇ ਸਾਲ ਨਾਲੋਂ ਵੀ, ਹਲੇ ਪਿਛਲੇ ਸਾਲ ਇਹਦੇ ਨਾਲੋਂ ਥੋੜ੍ਹਾ ਡਬਲ ਤੀ ਤੇ ਸੱਭਿਆਚਾਰਕ ਤੀ ਤੇ ਖੇਡਾਂ ਵਾਲੇ ਬੱਚੇ ਤੇ 80 ਸਾਲ ਦੇ ਬਜ਼ੁਰਗ, ਇਸ ਵਾਰੀ ਤਾਂ ਸਾਨੂੰ ਕੁਛ ਵੀ ਨਹੀਂ, ਨਾ 80 ਸਾਲ ਦੇ ਬਜ਼ੁਰਗ ਦਿਖੇ ਤੇ ਨਾ ਕੋਈ ਖੇਡਾਂ ਕੋਈ ਦੇਖਣ ਨੂੰ ਕੋਈ ਐਡਾ ਹੋਵੇ।
ਇਹ ਬਾਈ ਜੀ, ਮੈਂ ਵੀ ਕੋਸ਼ਿਸ਼ ਕਰਦਾ ਰਹਿੰਦਾ ਹਾਂ ਕਿ ਪੰਜਾਬ ਦੇ ਵਿੱਚ ਜਿੱਥੇ ਖੇਡਾਂ ਹੁੰਦੀਆਂ ਆ, can TV Punjabi ਦੇ ਵੱਲੋਂ ਉਹਨਾਂ ਨੂੰ ਪ੍ਰਮੋਟ ਕਰੀਏ, ਪਰ ਅਸੀਂ ਦੂਸਰੇ ਦਿਨ 2025 ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇਖਣ ਆਏ ਹੋਏ ਆ। ਉਸ ਹਿਸਾਬ ਦੇ ਨਾਲ ਜਿੱਥੇ ਚੀਜ਼ਾਂ ਵਧਣੀਆਂ ਸੀਗੀਆਂ, ਹੋਰ ਜ਼ਿਆਦਾ ਹਾਲਾਤ ਪੱਧਰ ਹੋਏ ਪਏ ਐ। ਪਰ ਨਾਲ ਦੀ ਨਾਲ ਆਪਾਂ ਗੱਲ ਹੁਣ ਇਹ ਸ਼ੌਕ ਦੀ ਵੀ ਕਰ ਲੈਂਦੇ ਆ। ਇਹ ਸ਼ੌਕ ਕਿਵੇਂ ਪੈਦਾ ਹੋਇਆ?
ਵੀਰ ਜੀ, ਸ਼ੌਂਕ ਪਹਿਲਾਂ ਪਿੰਡਾਂ 'ਚ ਰਹਿੰਦੇ ਤੇ ਪਹਿਲਾਂ ਮੈਂ ਚੇਤਕ ਸਕੂਟਰ ਤੇ ਕਰਦਾ ਸੀ। ਅੱਛਾ। ਤੇ ਪਿੰਡਾਂ 'ਚ ਰਹਿਣ ਕਰਕੇ ਮੈਂ 2012 'ਚ ਇਹ ਪਹਿਲਾਂ ਚੇਤਕ ਸਕੂਟਰ ਲਿਆ, ਚੇਤਕ ਸਕੂਟਰ ਤੇ ਆਪਣੀ ਗੇਮ ਪੇਸ਼ ਕਰਦਾ ਸੀ। ਉਦੋਂ ਅਸੀਂ ਬਾਹਰ ਕਿਤੇ ਛੋਟੇ ਮੋਟੇ ਟੂਰਨਾਮੈਂਟ ਜਾਂ ਪਿੰਡਾਂ 'ਚ ਗੇੜੇ, ਉਸ ਤੋਂ ਬਾਅਦ ਜਦੋਂ ਬਾਹਰ ਨਿਕਲੇ ਗਏ ਕੰਮ ਦੇ ਨਾਲ ਨਾਲ ਆਪਣੇ, ਤੇ ਆਪਣਾ ਜਿੱਥੇ ਵੀ ਅਸੀਂ ਜਾਂਦੇ ਤੇ ਪਰਮਿਸ਼ਨ ਲਿੱਤੀ, 15 ਅਗਸਤ, 26 ਜਨਵਰੀ ਪਰਮਿਸ਼ਨ ਚਿੱਠੀ ਲਿਖ ਕੇ, ਫਿਰ ਅਸੀਂ ਆਪਣੇ ਬੁਲਟ ਮੋਟਰਸਾਈਕਲ ਦੇ ਉੱਤੇ ਆਪਣਾ ਬੈਲੈਂਸ ਸਹੀ ਕਰਕੇ ਆਪਣੀ ਗੇਮ ਪੇਸ਼ ਕਰ ਦਿੰਦੇ ਹਾਂ।
ਜਦੋਂ ਬਾਈ ਬੈਲੈਂਸ ਸਿੱਖਣਾ ਠੀਕ ਕਰਦੇ ਰਹੇ, ਜਦੋਂ ਸਿੱਖਦੇ ਹੁੰਦੇ ਸੀ, ਕਦੇ ਸੱਟ ਫੇਟ ਤਾਂ ਨਹੀਂ ਵੱਜੀ?
ਨਹੀਂ, ਮਹਾਰਾਜ ਦੀ ਅੱਜ ਤੱਕ ਕਿਰਪਾ, ਕੋਈ ਸੱਟ ਫੇਟ ਨਹੀਂ ਲੱਗੀ। ਤੇ ਜਿੱਥੇ ਵੀ ਹੈਗੇ ਅਸੀਂ ਤਾਂ ਕੋਈ ਗਰਾਊਂਡ 'ਤੇ ਉਤਰ ਕੇ ਹੀ ਗੇਮ ਪੇਸ਼ ਕਰਦੇ ਹਾਂ। ਗੇਮ ਕਰਨ ਤੋਂ ਪਹਿਲਾਂ ਆਪਣਾ ਜੋ ਵੀ ਰਿਹਰਸਲ ਵਗੈਰਾ, ਹਫ਼ਤਾ 10 ਦਿਨ ਪਹਿਲਾਂ ਆਪਣੀ ਰਿਹਰਸਲ ਕੀਤੀ।
ਇਹ ਬਾਈ ਜਦੋਂ ਨਵੇਂ ਨਵੇਂ ਮੁੰਡੇ ਮੋਟਰਸਾਈਕਲ ਤੇ ਹੱਥ ਛੱਡਣ ਲੱਗ ਜਾਂਦੇ ਆ ਤੇ ਤੁਸੀਂ ਵੀ ਹੱਥ ਛੱਡਦੇ ਹੋ, ਫਰਕ ਕਿੱਥੇ ਆ?
ਭਰਾਵਾ, ਮੈਂ ਕੋਈ ਮੇਰੇ ਵੀਰ ਭਰਾ ਕੋਈ ਵੀ ਇਹੋ ਜਿਹੇ ਗੇਮ 'ਚ ਆਉਣਾ ਚਾਹੁੰਦਾ, ਕਰਨਾ ਚਾਹੁੰਦਾ, ਸੜਕ ਦੇ ਉੱਤੇ ਨਾ ਕਰੋ ਬਿਲਕੁਲ। ਉਹ ਆਪਣੀ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਬਾਰ-ਬਾਰ ਨਹੀਂ ਮਿਲਦੀ। ਜੇ ਕਰਨਾ ਸਿੱਖੋ, ਸਿੱਖ ਕੇ ਕੋਚਿੰਗ ਲੈ ਲਓ, ਕੋਚਿੰਗ ਜੇ ਕਰਨਾ ਗਰਾਊਂਡ ਦੇ ਉੱਤਰ ਕੇ ਕਰੀ ਜਾਓ।
ਕਈ ਇਕੱਲੇ ਬਾਈ ਐ ਹੁੰਦੇ ਆ ਕਿ ਇਕੱਲੀ ਖੇਡ ਖੇਡੀ, ਮਿਹਨਤ ਕੀਤੀ। ਅਜਿਹੇ ਦੇ ਵਿੱਚ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਰੋਟੀ ਫੁਲਕਾ ਕਮਾਉਣ ਲਈ ਕੀ ਕਰਦੇ ਹੋ?
ਰੋਟੀ ਕਮਾਉਣ ਲਈ ਵੀਰ ਜੀ ਆਪਣੇ ਇਸ ਮੈਂ ਨਾ ਆਪਣਾ ਲੋਕਲ ਬੋਡੀ ਡਿਪਾਰਟਮੈਂਟ ਵਿਜੀਲੈਂਸ ਵਿੱਚ ਡਿਊਟੀ ਨਿਭਾ ਰਿਹਾ ਤੇ ਇਸ ਤੋਂ ਇਲਾਵਾ ਜਿਵੇਂ ਸ਼ਨੀ ਐਤਵਾਰ ਆਉਂਦਾ, ਪਿੰਡਾਂ ਪੁੰਡਾਂ ਦੇ ਟੂਰਨਾਮੈਂਟ, ਜਿਵੇਂ ਸਾਨੂੰ ਖੇਡਾਂ, ਮੈਨੂੰ ਲਗਨ ਬਹੁਤ ਆ ਖੇਡਾਂ ਨਾਲ। ਆਪਣੀ ਗੇਮ ਤਾਂ ਅਸੀਂ ਪੇਸ਼ ਕਰਦੇ ਹੀ ਕਰਦੇ, ਮੈਨੂੰ ਦੇਖਣ 'ਚ ਜ਼ਿਆਦਾ ਸਾਨੂੰ ਮਜ਼ਾ ਆਉਂਦਾ, ਪਰ ਇਸ ਵਾਰ ਤਾਂ ਸਾਨੂੰ ਦੇਖਣ 'ਚ ਵੀ ਨਹੀਂ ਮਜ਼ਾ ਆ ਰਿਹਾ ਕਿਉਂਕਿ ਗੇਮ ਹੈ ਹੀ ਨਹੀਂ ਉੱਥੇ ਕਿਲ੍ਹਾ ਰਾਏਪੁਰ।
ਜਦੋਂ ਇਸ ਵਾਰੀ 15 ਜਨਵਰੀ ਜਾਂ 26 ਜਨਵਰੀ ਆਉਂਦੀ ਹੈ, ਕਿੱਥੇ ਜਾਣ ਦਾ ਮੌਕਾ ਮਿਲਿਆ ਕਿ ਕਿਵੇਂ ਬਣਿਆ?
ਵੀਰ ਜੀ, ਇਸ ਵਾਰੀ ਮੈਨੂੰ 26 ਜਨਵਰੀ ਆਪਣੀ ਆਈ ਤੀ ਮੇਰੀ ਐਸਐਸ ਨਗਰ ਮੋਹਾਲੀ ਜ਼ਿਲ੍ਹੇ ਵਿੱਚ ਤੇ ਉੱਥੇ ਆਪਣੇ ਜੋ ਵੀ ਮਿਨਿਸਟਰ ਸਾਹਿਬ ਆਏ, ਉਹਨਾਂ ਨੇ ਆਪਣੀ ਆਪਣੀ ਗੇਮ ਪੇਸ਼ ਕੀਤੀ ਤੇ ਆਪਣਾ ਸਨਮਾਨਿਤ ਵਗੈਰਾ ਕੀਤਾ। ਤੇ ਹਰ ਵਾਰੀ ਜਿਵੇਂ 15 ਅਗਸਤ ਜਿੱਥੇ ਵੀ ਸਾਨੂੰ ਹਰ ਜ਼ਿਲ੍ਹੇ ਵਿੱਚ ਕਿਤੇ ਵੀ ਸਾਡਾ ਚਿੱਠੀ ਦੇ ਕੇ ਆਪਣੀ 26 ਜਨਵਰੀ ਜਾਂ 15 ਅਗਸਤ ਆਪਣੀ ਗੇਮ ਪੇਸ਼ ਕਰ ਦਿੰਦੇ ਹਾਂ।
ਬਈ ਜਦੋਂ ਘਰੇ ਬੈਠੇ ਹੁੰਦੇ ਆ, ਕੋਈ ਫੋਨ ਆ ਜਾਂਦਾ ਵੀ ਤੁਸੀਂ ਇੱਥੇ ਆ ਜਿਓ, ਉਦੋਂ ਮਤਲਬ ਮਨ 'ਚ ਚਾਅ ਤਾਂ ਫਿਰ ਆਉਂਦਾ ਹੀ ਹੈ।
ਮਨ 'ਚ ਇਹ ਹੁੰਦਾ ਕਿ ਸਾਨੂੰ ਇੰਨਾ ਕੁ ਹੈਗਾ ਕਿ ਪਬਲਿਕ ਪਿਆਰ ਕਰਦੀ ਆ, ਚਾਅ ਹੁੰਦੇ ਜੀ ਬ੍ਰਦਰ ਕਿ ਚਲੋ ਸਾਨੂੰ ਪਿਆਰ ਕਰਦੇ ਕਿ ਜਿੱਲੇ ਲੋਕ ਚਾਹੁੰਦੇ ਨੇ ਤਾਂ ਸਾਡਾ ਵੀ ਦਿਲ ਖੁੱਲਦਾ ਕਿ ਹਾਂ ਅਸੀਂ ਅੱਗੇ ਅੱਗੇ ਜਾ ਕੇ ਆਪਣੀ ਗੇਮ ਪੇਸ਼ ਕਰੀਏ ਤੇ ਹੋਰ ਵੀ ਬੱਚਿਆਂ 'ਚ ਜੇ ਇੰਟਰਸਟ ਹੁੰਦਾ ਤੇ ਆਪਣੀ ਗੇਮ ਪੇਸ਼ ਕਰ ਸਕਦੇ ਨੇ।
ਬਈ ਜਦੋਂ ਤੁਸੀਂ 16 ਦੀ ਗੱਲ ਕੀਤੀ ਵੀ 16 ਤੋਂ ਇਸ ਲਾਈਨ 'ਚ ਆ ਗਏ ਸੀਗੇ, ਸਰਕਾਰਾਂ ਮਤਲਬ ਦੋ ਤੋਂ ਤਿੰਨ ਬਦਲ ਗਈਆਂ ਹਨਾ, 16, 22, ਚਲੋ ਦੋ ਲਾ ਲਓ ਹਨਾ। ਇਹ ਪਹਿਲੀ ਸਰਕਾਰ ਤੇ ਇਹ ਸਰਕਾਰ, ਜਾਂ ਮੰਨਦੇ ਹੋ ਕਿ ਕਿਹੜੀ ਸਰਕਾਰ ਵਧੀਆ ਜਿਹੜੀ ਖੇਡਾਂ 'ਚ ਜ਼ਿਆਦਾ ਪ੍ਰਮੋਸ਼ਨ ਰਹੀ ਹੈ?
ਦੇਖੋ ਜੀ, ਸਰਕਾਰਾਂ ਦਾ ਜੀ ਆਪਣਾ ਕੰਮ ਹੁੰਦਾ ਜੀ ਸਰ।
ਠੀਕ ਹੈ।
ਤੇ ਜਿਹੜਾ ਆਪਣਾ ਕੰਮ ਆ, ਆਪਣੇ ਗੇਮ ਪੇਸ਼ ਕਰਨੀ ਆਪਣੀ, ਆਪਾਂ ਗੇਮ ਨੂੰ ਅੱਗੇ ਲੈ ਕੇ ਜਾਣਾ, ਪਿੱਛੇ ਲੈ ਕੇ ਜਾਣਾ। ਜਿਵੇਂ ਪਿੰਡਾਂ ਦੇ ਨੇ ਜੋ ਵੀ ਕਮੇਟੀਆਂ ਬਣੀਆਂ ਹੋਈਆਂ ਨੇ, ਮੈਂ ਤਾਂ ਇਹੀ ਬੇਨਤੀ ਕਰਦਾ ਜਿੰਨੇ ਵੀ ਮੇਰੇ ਵੀਰ ਭਰਾ ਆਪਣੇ ਪਿੰਡਾਂ ਵਿੱਚ ਗੇਮ ਖੇਡਾਂ ਕਰਾਉਣ ਦੇ ਹੈਗੇ ਸ਼ੌਂਕ ਰੱਖਦੇ ਨੇ, ਉਹਨਾਂ ਨੂੰ ਬੜੇ ਆਪਣੇ ਪੂਰੀ ਕਮੇਟੀ ਦੇ ਨਾਲ ਦਿਲ ਦਿਮਾਗ ਨਾਲ ਆਪਣੇ ਗੇਮਾਂ ਨੂੰ ਪੇਸ਼ ਕਰਾਉਣਾ ਚਾਹੀਦਾ। ਇਸ ਕਰਕੇ ਜੋ ਕੋਈ ਬੱਚਿਆਂ ਦਾ ਮਨ ਨਾ ਟੁੱਟੇ ਕਿ ਜੋ ਖੇਡਾਂ ਨੇ ਇੰਟਰਸਟ ਵਧੇ ਕਿ ਇਹੋ ਜਿਹੀਆਂ ਗੇਮਾਂ ਪੇਸ਼ ਕਰਾਉਣੀਆਂ ਚਾਹੀਦੀਆਂ।
ਬਾਈ, ਅਸੀਂ ਇੱਕ ਵੈਸੇ ਵੀ ਪਰਸਨਲੀ ਗੱਲ ਕਹਿਣੀ ਚਾਹੁੰਦੇ ਹਾਂ, ਜਦੋਂ ਅਸੀਂ ਪਿੰਡ ਦੇ ਵਿੱਚ ਵੜੇ ਤਾਂ ਕੁਝ ਲੋਕ ਇਸ ਗਰਾਊਂਡ ਦੇ ਵਿੱਚ ਪਹੁੰਚਣ ਨੂੰ ਲੈ ਕੇ ਪੁੱਛਦੇ ਪਏ ਸੀ। ਕਿਸੇ ਪਾਸੇ ਵੀ ਕੋਈ ਹੋਰਡਿੰਗ ਜਾਂ ਕੋਈ ਡਾਇਰੈਕਸ਼ਨ ਨੂੰ ਲੈ ਕੇ ਸਾਈਨ ਬੋਰਡ ਨਹੀਂ ਲੱਗੇ ਹੋਏ ਸੀ। ਐਡਾ ਵੱਡਾ ਪਿੰਡ ਬਾਈ, ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦਾ ਇਤਿਹਾਸ ਬਹੁਤ ਵੱਡਾ। ਉਹ ਇਤਿਹਾਸ ਨੂੰ ਅੱਜ ਦੇ ਦੌਰ ਸੋਸ਼ਲ ਮੀਡੀਆ ਦੇ ਵਿੱਚ ਤਾਂ ਵਧਣਾ ਚਾਹੀਦਾ ਸੀ, ਕਿਉਂਕਿ ਹੁਣ ਲੋਕਾਂ ਤੱਕ ਪਹੁੰਚਾਉਣਾ ਬਹੁਤ ਸੌਖਾ ਹੋ ਗਿਆ, ਪਰ ਇਹ ਕਿੱਧਰ ਨੂੰ ਜਾਂਦੀ ਪਈ ਹੈ ਚੀਜ਼, ਕੀ ਕਾਰਨ ਮੰਨਦੇ ਹੋ?
ਇਹ ਵੀਰ ਜੀ, ਪਿਛਲੇ ਹਫਤੇ ਤਾਂ ਇਹ ਰਿਲੀਜ਼ ਹੋਇਆ, ਹਲੇ ਆਪਣੇ ਪੋਸਟਰ ਵਗੈਰਾ ਨੇ ਰਿਲੀਜ਼ ਕਰਾਏ। ਇਸ ਵਾਰੀ ਨਾ ਐਡ ਨਹੀਂ ਹੋਈ ਹੈਗੀ। ਕਿਸੇ ਐਡ ਦੇ ਉੱਤੇ ਵੀ ਹੁੰਦਾ ਕਿ ਜੇ ਪਬਲਿਕ ਨੂੰ ਪਤਾ ਲੱਗੂਗਾ ਤਾਂ ਹੀ ਆਉਣਗੇ। ਕੋਈ ਜ਼ਿਲ੍ਹੇ 'ਚ ਵੀ ਕੋਈ ਐਡੀ ਖਾਸ ਕੋਈ ਇੱਥੇ ਥੋੜ੍ਹੀ ਬਹੁਤੀ ਐਡ ਇਹ ਜ਼ਿਲ੍ਹੇ ਵਿੱਚ ਹੈਗਾ ਡੇਹਲੋਂ 'ਚ, ਕਿ ਹੋਰ ਕੋਈ ਹੈ ਨਹੀਂ ਕੋਈ। ਅੱਜ ਕੱਲ੍ਹ ਇਕੱਲਾ ਮੋਬਾਈਲਾਂ ਦੇ ਉੱਤੇ ਨਹੀਂ ਕਿ ਜੇ ਕਿਤੇ ਪੋਸਟਰ ਵਗੈਰਾ ਲੱਗੇ ਹੁੰਦੇ, ਐਡ ਕੀਤੀ ਹੁੰਦੀ ਕਿ ਆਈ ਨਹੀਂ ਪਤਾ, ਪਬਲਿਕ ਦੇਖਣ ਤਾਂ ਜ਼ਰੂਰ ਆਉਂਦੀ ਆਉਂਦੀ ਆ ਨਾ, ਜਿਹਨੇ ਆਪਣੀ ਗੇਮ ਪੇਸ਼ ਕਰਨੀ ਉਹ ਤਾਂ ਕਰਨੀ ਓ ਕਰਨੀ ਆ। ਪਰ ਇਸ ਵਾਰੀ ਤਾਂ ਨਾ ਟੀਮਾਂ ਨਾ ਆਪਣਾ ਦੇਖਣ, ਤੁਹਾਨੂੰ ਪਤਾ ਆਲਾ ਦੁਆਲਾ ਦੇਖ ਲਓ ਕਿ ਕਰਾਊਡ ਕਿੰਨਾ ਘੱਟ ਆ।
ਕਿ ਤੁਸੀਂ ਬਾਈ ਦੋਨੇ ਹੱਥ ਛੱਡ ਕੇ ਕਰਤੱਬ ਕਰਦੇ ਹੋ, ਅਖਬਾਰ ਪੜ੍ਹਦੇ ਹੋ, ਬਹਿ ਕੇ ਖੜੇ ਵੀ ਹੋ ਜਾਂਦੇ ਹੋ। ਇਹ ਚੀਜ਼ਾਂ ਫਿਰ ਟਾਈਮ ਟਾਈਮ ਨਾਲ ਸਿੱਖਦੇ ਆਏ ਕਿ ਕਿਵੇਂ ਬਣੇ?
ਇਹ ਵੀ ਜੀ ਬਸ ਜਦੋਂ ਸਾਨੂੰ ਟਾਈਮ ਮਿਲਦਾ ਸੀ, ਜਿਵੇਂ ਆਪਣੇ ਛੁੱਟੀ ਵਾਲੇ ਦਿਨ ਆਪਣੇ ਸਿੱਖਦੇ ਆਏ, ਸਿੱਖਦੇ ਨਾਲ ਨਾਲ ਆਪਣਾ ਇੱਕ ਵਾਰੀ ਗ੍ਰਿਪ ਬਣ ਗਿਆ, ਗ੍ਰਿਪ ਬਣ ਕਰਕੇ ਆਪਣਾ ਬੈਲੈਂਸ ਦੀ ਸੈਟਿੰਗ ਕਰਕੇ ਆਪਣੀ ਗੇਮ ਪੇਸ਼ ਕੀਤੀ।
ਐਂ ਤਾਂ ਨਹੀਂ ਕੋਈ ਕਈ ਵਾਰ ਕਹਿੰਦਾ ਵੀ ਬੁਲਟ ਸੈੱਟ ਕੀਤਾ ਹੋਇਆ ਉਵੇਂ ਦਾ?
ਨਹੀਂ ਨਹੀਂ ਵੀਰ ਜੀ, ਜਿਹੜਾ ਮਰਜ਼ੀ ਮੋਟਰਸਾਈਕਲ ਫੜਾ ਦੇਣ, ਬੁਲਟ ਜੇ ਬੁਲਟ ਤੇ ਕਰਦੇ ਬੁਲਟ ਤੇ ਜਿਹਦਾ ਮਰਜ਼ੀ ਫੜਾ ਦੇਣ, ਇਹੀ ਜੀ ਕੋਈ ਗੱਲ ਨਹੀਂ। ਇਹ ਤਾਂ ਸਿਰਫ ਅਸੀਂ ਇਹਦੇ ਇੱਕ ਪੌੜੀ ਦਾ ਸਿਸਟਮ ਲਾਉਂਦੇ ਹੁੰਦੇ ਆ ਕਿ ਪੌੜੀ ਖੜੀ ਕਰ ਲਈ, ਹੋਰ ਇਹਦੇ ਉੱਤੇ ਕੁਝ ਨਹੀਂ ਲਾਉਂਦੇ। ਕਈ ਵਾਰੀ ਤਾਂ ਮੈਂ ਇੱਥੇ ਕਿਸੇ ਵੀਰ ਭਰਾ ਦਾ ਕੋਈ ਹੁੰਦਾ ਲੈ ਕੇ ਅਸੀਂ ਗੇਮ ਪੇਸ਼ ਕਰਦੇ।
ਅਖੀਰਲਾ ਸਵਾਲ ਲੈ ਲੈਣਾ ਬਾਈ, ਜੇ ਤੁਹਾਡੇ ਮਨ ਦੇ ਵਿੱਚ ਕੋਈ ਐਵੇਂ ਕਹਿ ਦੇਵੇ ਬਾਈ ਆਪਾਂ ਚਾਰ ਬੰਦੇ ਰਲ ਕੇ ਕਿਸੇ ਪਿੰਡ 'ਚ ਕਰਵਾ ਲਈਏ, ਤਾਂ ਕਿਵੇਂ ਤੁਸੀਂ ਕਹੋਗੇ ਇਹ ਚੀਜ਼?
ਦੇਖੋ ਵੀਰ ਜੀ, ਜੇ ਕਈ ਵਾਰੀ ਹੁਣ ਵੀ ਭਰਾ ਮੇਰੇ ਆਏ ਤੇ ਇੱਥੇ ਖੰਨੇ ਕੋਈ ਟੂਰਨਾਮੈਂਟ ਆ ਉਹਨਾਂ ਦਾ, ਕਿ ਜੇ ਕਈ ਵਾਰੀ ਕੋਈ ਕਹਿੰਦੇ ਨੇ ਵਿਚਾਰ ਕਰਾਉਂਦੇ ਨੇ, ਅਸੀਂ ਉੱਥੇ ਜ਼ਰੂਰ ਆਪਣੀ ਗੇਮ ਪੇਸ਼ ਕਰ ਦਿੰਦੇ ਜਾ ਕੇ। ਤੇ ਜਿਵੇਂ ਵੀ ਹੁੰਦਾ ਸੀ ਆਪਣਾ ਬੰਦੇ ਦਾ ਮਨ ਖੁਸ਼ ਕਰਕੇ ਆਵਾਂ।
ਸੋ ਬਾਈ ਜੀ, ਕਿਲ੍ਹਾ ਰਾਏਪੁਰ ਦੇ ਵਿੱਚ ਜਦੋਂ ਬਾਈ ਬੁਲਟ ਤੇ ਕਰਤੱਬ ਦਿਖਾਉਂਦਾ ਆ ਤਾਂ ਸੋਸ਼ਲ ਮੀਡੀਆ ਤੇ ਸਾਰੇ ਦੇਖਦੇ ਪਏ ਸੀ, ਪਰ ਜ਼ਮੀਨੀ ਹਕੀਕਤ ਕੀ ਆ ਉਹ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਹੈ। ਤੇ ਨਾਲ ਦੀ ਨਾਲ ਜੇਕਰ ਤੁਸੀਂ ਸਟੰਟ ਕਰਦੇ ਹੋ ਮੋਟਰਸਾਈਕਲ ਤੇ, ਸਭ ਤੋਂ ਪਹਿਲਾਂ ਬਾਈ ਸੇਫਟੀ ਬਹੁਤ ਜ਼ਰੂਰੀ ਆ। ਤੁਸੀਂ ਆਪਣੀ ਚੀਜ਼ ਜਿਹੜੀ ਵੀ ਸਟੰਟ ਕਰਨੀ ਉਹਨੂੰ ਸਿੱਖੋ, ਪ੍ਰੈਕਟਿਸ ਕਰੋ, ਉਸ ਤੋਂ ਬਾਅਦ ਵੀ ਖਾਲੀ ਏਰੀਆ ਦੇ ਵਿੱਚ ਪੂਰੀ ਸੇਫਟੀ ਦੇ ਨਾਲ ਸਟੰਟ ਕਰੋ ਤਾਂ ਕਿ ਚੀਜ਼ਾਂ ਪ੍ਰਮੋਟ ਹੋਣ, ਨਾ ਕਿ ਉਸ ਦੀ ਨੈਗੇਟਿਵਿਟੀ ਜਾਵੇ। ਬਹੁਤ ਬਹੁਤ ਧੰਨਵਾਦ।